ਅਜਿਹਾ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਦਾਸਵਾਰਾਂ ਵੱਲੋਂ ਗੰਦੀਤ ਹੈ ਵੀ ਨਹੀਂ ਹੋ ਇਲਾਕੇ ਦੇ ਵਿੱਚ ਪੰਤਬਾਈ ਜੀ ਕੀਤੀ ਜਾ ਰਹੀ ਸੀ ਮਾਨਯੋਗ ਸੀ ਏਪੀ ਅਮਰਤ ਸਰਦਾਰ ਜੁਰਤ ਸਿੰਘ ਦੀ ਭੁੱਲਰ ਆਈਪੀਐਸ ਜੀ ਦੇ ਅਧਿਆਤ ਤੌਰ ਨੰਬਰ 6 ਦੇ ਇੰਚਾਰਜ ਕਰਨਪੇਟ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਨੇ ਮਾਲਕਾਂ ਦਾ ਐਡਰੈਸ ਸਪਰੇਡ ਕਰਕੇ ਇਤਨੇ ਮਸਟਰ ਬੁਲਾਇਆ ਜਿਸ ਤੇ ਕਾਨੂੰਨ ਅਨੁਸਾਰ ਜੋ ਵੀ ਮੰਦੀ ਕਰ ਰਹੀ ਜੀ ਕੀਤੀ ਗਈ ਆ ਉਹਦਾ ਚਲਾਨ ਤੱਕ ਹੈਗਾ ਸੈਂਕਟਵਾਇਜ਼ ਕਰਦੇ ਆ ਨਾ ਨਾਲ ਹੀ ਇਹਨਾਂ ਨੂੰ ਹਟਾਇਤ ਕੀਤੀ ਗਈ ਆ ਇਹੋ ਜੇ ਕੰਮ ਨਾ ਕਰਨ ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ ਤੇ ਨਾਲ ਨਾਲੇ ਦੂਜਿਆਂ ਦੀ ਜਾਨ ਦੀ ਕਟਾਬਾਂਦੇ ਅੱਛਾ ਚਲਾਨ ਇਹਨਾਂ ਦਾ ਸੈਂਕਟਵਾਇਜ਼ ਦਾ ਕਟਾ ਹੈ ਉਹ ਯਾ ਵੀ ਆ ਰਖੋ ਜੀ ਜਰਮਨਾ ਦੇ ਲੋਕਾਂ ਨੂੰ ਨਹੀਂ ਆ ਜੀ ਹੋਰ ਨਾਤੇ ਲੋਕਾਂ ਨੇ ਇਹ ਜਾ ਕੇ ਸੈਂਟ ਬਾਜੀ ਨਾ ਕਰਨ ਕਾਰਨ ਤੇ ਪਿਛੇ ਦੇ ਇੱਕ ਕਸਟਮਰ ਉਹ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ ਰੰਜੀਤ ਅਵਿਨ ਇਲਾਕੇ ਦੇ ਵਿੱਚ ਉਹਦਾ ਵੀ ਉਹਨੂੰ ਤਰੀਕ ਕੀਤਾ ਗਿਆ ਸੀ ਤੇ ਬਕੈੜਾ ਜਨਾਬ ਕਰਿਆ ਗਿਆ ਸੀ ਹੁਣ ਇਸ ਗੱਡੀ ਨੂੰ ਆਈਪੀਐਸ ਕੀਤਾ ਗੋਨ ਨੰਬਰ ਸੀ 873 ਦੇ ਇੰਤਹਾਜ ਕਰਨ ਸਤ ਮੰਦਰ ਸਿੰਘ ਜੀ ਨੇ ਬੜੇ ਯਤਨਾਂ ਨਾਲ ਕੀ ਅੱਦੇ ਲੱਗੇ ਸੀਗੇ ਸਿੱਕੀ ਸਾਹਿਬ ਜੀ ਦਾ ਹੁਕਮ ਸੀ ਉਹਦੇ ਇਨਕਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਮਦੀਦਾ ਮਾਲਕਾਏ ਨੇ ਜਿਨ੍ਹਾਂ ਨੇ ਕੋਈ ਗਲਤੀ ਨੂੰ ਸਜ਼ਾ ਦਿੱਤਾ ਨਾਲ ਹੀ ਉਹਨਾਂ ਕਹਿ ਦਿੱ ਅੱਗੇ ਤੋਂ ਹੁਣ ਲਈ ਕੋਈ ਹਰਕਤ ਨਹੀਂ ਕਰਾਂਗੇ ਮਦੀਦਾ ਸ਼ਹਿਰ ਵਾਸੀਆਂ ਨੂੰ ਹੀ ਕਹਾਂਗੇ ਕਿ ਤੁਹਾਨੂੰ ਹਾਂਜੀ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ ਚਾਹੇ ਉਹ ਟੂ-ਵੀਲਰ ਆ ਜਾਂ ਫੋਰ-ਵੀਲਰ ਆ ਕਾਰਾਂ ਵਾਲੇ ਆ ਸਾਰਿਆਂ ਨੂੰ ਹੀ ਰਿਕਵੈਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਰਾਸਤੇ ਦੇ ਮੁਲਾਜ਼ਮ ਇਹਨਾਂ ਕਿਦੇ ਜਿਕਸਨ ਨੂੰ ਰੋਕਦੇ ਆ ਉੱਥੇ ਬਕਾਇਦਾ ਰੁਕਣਾ ਉਹਨੂੰ ਭੁਜਾ ਕੇ ਨਾ ਲੈ ਕੇ ਜਾ ਕਿਉਂਕਿ ਇਸ ਨਾਲ ਕੱਕ ਪੈਦਾ ਹੁੰਦਾ ਪਤਾ ਲੱਗਦਾ ਕਿ ਮੁੰਡਾ ਕਾਨੂੰਨ ਦੀ ਲੰਗਣਾ ਕਰ ਰਿਹਾ ਇਹਦੇ ਕੋਲ ਤਾਂ ਦਾ ਪਾਗਜਤ ਨਹੀਂ ਹੈ ਸਰਫ ਦੇ ਪਰਮਸਲ ਨਹੀਂ ਹੈ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਨੂੰ ਅਮਰ ਸਾਹਿਬ ਦੇ ਰੋਮਦਾਸ ਜੀ ਦੀ ਲਗੜੀ ਵਿੱਚ ਵਧੀਆ ਤੰਗ ਨਾ ਚਾਰੂ ਰੂਪ ਇਹ ਗੱਲ ਇਹ ਕੀਤਾ ਜਾ ਸਕਦਾ ਕਿ ਲੋਕਾਂ ਨੂੰ ਤੇ ਕਿਸੇ ਸਮਝ ਕੋਸ਼ਿਸ਼ ਮੱਥਾ ਮੁਸ਼ਕਲ ਦਾ ਸਾਹਮਣਾ ਨਾ ਕਰੇ ਸਮਾਜਿਕ ਗਿਰਤੀ ਕਿ ਅੰਮੋਲਕ ਐਕਸਿਡੈਂਟ ਨਹੀਂ ਹੋਣ ਇਹ ਜਿਹੜੇ ਜਨਮ ਭਜਾ ਕੇ ਲੈ ਆਉਂਦੇ ਨੇ ਇਹ ਇੱਕਦਮ ਮੰਨੇ ਨੂੰ ਕਾਲੀ ਦੇ ਵਿੱਚ ਬਦੋਂ ਕੋ ਪਤਾ ਨਹੀਂ ਲੱਗਦਾ ਕਿ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ ਗਰਾਉਂਡ ਸਟੇਡ ਵੀ ਲੈ ਜਾਂਦੇ ਨੇ ਤੇ ਇਸ ਤਰ੍ਹਾਂ ਐਕਸਿਡੈਂਟ ਹੋ ਵੀ ਜਾਂਦੇ ਨੇ ਇਸ ਕਰਕੇ ਇਹਨਾਂ ਨੂੰ ਵੀ ਐਂਬੀ ਕਰਦੇ ਆ ਤਾਂ ਇਹਨਾਂ ਨੂੰ ਬੁਲਾ ਕੇ ਜਨਾਨੰ ਦਾ ਕਟਿਆ ਗਿਆ ਤੇ ਕੀਤਾ ਗਿਆ ਵੀਡੀਓ ਹਾਂਜੀ ਉਹ ਤੇ ਪਹਿਲੇ ਕਾਰਵਾਈ ਹੋ ਚੁੱਕੀ ਆ ਆ ਅਧੀਨ ਜਿਹੜੀ ਆ ਉਹਦੀ ਪਹਿਲਾਂ ਇੰਕਵਾਇਰੀ ਹੋ ਚੁੱਕੀ ਆ ਉਹ ਸੁਪੀਆ ਨੂੰ ਇੰਕਸਪੀਟ ਕੀਤਾ ਗਿਆ ਹੈ ਕਿ ਉਹਨਾਂ ਦੇ ਫਰਾਂਟ